ਈਦੁ ਲਜਾ ਦਾ ਮੁਬਾਰਕ ਦਿਨ ਹੈ ਅੱਜ ਦੇ ਦਿਨ ਹਜਰਤ ਇਬਰਾਹਿਮ ਸਾਹਿਬ ਨੇ ਦੀ ਸੁੰਦਰਤਾ ਦੇਣਾ ਅੱਜ ਦੇ ਦਿਨ ਜਦੋਂ ਖੁਦਾ ਨੇ ਹਜਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਇਹ ਜੋ ਗਵਾਹਤ ਬਾਤ ਦੇਣਾ ਹੈ ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਜਨਾ ਤੇ ਕਹਿੰਦੇ ਹਰ ਬੋਲੀ ਸਿੱਖੋ ਸਿੱਖੜੀ ਵਿੱਚ ਆਹੀ ਦੀ ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਆ ਇਹ ਕਹਿੰਦੇ ਜੀ ਕਿੰਨੇ ਕੁ ਸਿੱਖ ਲਈ ਮੈਨੂੰ ਸੁਣਾ ਦੇਣਾ ਬਾਈ ਅਲਫ਼ ਬੇ ਪੇ ਤੇ ਟੇਸੇ ਜੀਂਚੇ ਏਕੇ ਢਾਲ ਢਾਲ ਜਾਲ ਰੇ ਅੜੇ ਸੀਮ ਸੀਮ ਸੁਆਦ ਜੋਆ ਤੋਏ ਜੋਏ ਐਨ ਗੈਨ ਠੇਕ ਆਪ ਦਾ ਨਾਮ ਨੀ ਨੂਰਵਾ ਏ ਹਮਜਾ ਛੋਟੇ ਐ ਬੜੇ ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜਵਾਨਾ ਹੈ ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਹੋਉਂਦੀ ਹੈ ਉਹ ਸਭ ਨੂੰ ਪਿਆਰੀ ਹੁੰਦੀ ਹੈ ਲੇਕਿਨ ਇਹ ਜ਼ਬਾਨਾਂ ਵੀ ਬਹੁਤ ਮਿੱਠੀਆਂ ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੋਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ ਧੰਨਵਾਦ